ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਸਹਿਜ ਸਕੂਲ ਕੱਲੀ ਹੋ ਗਈ ਆ ਅੱਜ ਤੇ ਅਭਿਜੋਤ ਘਰ ਆ, ਕਿਉਂਕਿ ਅਭਿਜੋਤ ਨਾ ਪਰਸੋਂ ਇਹਨੂੰ ਵੋਮਟਿੰਗ ਤੇ ਬਾਰ-ਬਾਰ ਲੂਜ਼ ਮੋਸ਼ਨ ਲੱਗ ਗਏ ਸੀਗੇ, ਉਹਦੇ ਕਰਕੇ ਇਹ ਬਿਮਾਰ ਸੀਗਾ, ਬੁਖਾਰ ਬਹੁਤ ਹੋਇਆ। ਕੱਲ੍ਹ ਇਹਦਾ ਐਗਜ਼ਾਮ ਸੀਗਾ, ਫਿਰ ਉੱਦਾਂ ਹੀ ਐਗਜ਼ਾਮ 'ਚ ਭੇਜਿਆ, ਵਿਚਾਰਾ ਬਿਮਾਰ ਏ। ਤੇ ਅੱਜ ਫਿਰ ਮੈਂ ਇਹਨੂੰ ਘਰੇ ਰੱਖ ਲਿਆ, ਮੈਂ ਕਿਹਾ ਅੱਜ ਇਹਦੀ ਰੈਸਟ ਕਰਾਉਂਦੇ ਆ, ਅੱਜ ਰੈਸਟ ਕਰੂਗਾ, ਅੱਜ ਘਰੇ ਰਹਿ ਕੇ ਵੀ ਐਨ ਸਹੀ ਹੋ ਜਾਊਗਾ, ਹਨਾ। ਪਹਿਲਾਂ ਤਾਂ ਇਹ ਕੱਪੜੇ ਨਹੀਂ ਸੀ ਪਾਉਂਦਾ, ਹੁਣ ਇਹਨੂੰ ਪਤਾ ਲੱਗ ਗਿਆ ਵੀ ਠੰਡ ਕੀ ਚੀਜ਼ ਹੁੰਦੀ ਆ, ਹੁਣ ਕੱਪੜੇ ਪਾਈ ਫਿਰਦਾ ਏ, ਨਹੀਂ ਤਾਂ ਕੱਪੜੇ ਹੀ ਨਹੀਂ ਸੀਗਾ ਪਾਉਂਦਾ। ਤੇ ਚਲੋ ਜੀ, ਹੁਣ ਆਪਾਂ ਘਰ ਦੇ ਕੰਮਕਾਰ ਕਰਨੇ ਸ਼ੁਰੂ ਕਰਦੇ ਆ। ਤੇ ਤੁਹਾਨੂੰ ਪਤਾ ਮੈਂ ਰਜਾਈਆਂ ਨੂੰ ਡੇਲੀ ਧੁੱਪ ਲਵਾਉਣੀ ਆ। ਆਜੋ ਜੀ, ਆਪਾਂ ਹੁਣ ਰਜਾਈਆਂ ਪਾਉਣੇ। ਧੁੱਪ ਵਧੀਆ ਹੈ ਪਰ ਹਵਾ ਚੱਲਦੀ ਆ, ਹਨਾ। ਸਾਡੇ ਸਾਰਾ ਦਿਨ ਧੁੱਪ ਰਹਿੰਦੀ ਆ, ਆਏ ਕਦੇ ਉੱਧਰ ਆ ਜਾਂਦੀ ਆ। ਹੁਣ ਸੂਰਜ ਇੱਧਰ ਆ, ਹੁਣ ਇੱਧਰ ਰਹੂਗੀ। ਹੁਣ ਸੂਰਜ ਉੱਧਰ ਆ, ਉਹਨੇ ਘੁੰਮਦੇ ਘੁਮਾਉਂਦੇ ਨੇ ਇੱਧਰ ਇੱਧਰ ਆਏ ਆ ਜਾਣਾ। ਸਾਰਾ ਦਿਨ ਇੱਧਰਲੀ ਸਾਈਡ ਧੁੱਪ ਰਹਿੰਦੀ ਆ। ਦੂਜੀ ਰਜਾਈ ਲੈ ਕੇ ਆਈ ਜੀ ਮੈਂ। ਚਲੋ ਹੁਣ ਇਹਨਾਂ ਨੂੰ ਥੋੜਾ ਟਾਈਮ ਧੁੱਪ ਲੱਗੂਗੀ, ਫਿਰ ਜਦੋਂ ਲੈਣੀਆਂ ਹੋਣਗੀਆਂ ਅੰਦਰ ਲੈ ਜਾਵਾਂਗੇ ਚੱਕ ਕੇ, ਕਿਉਂਕਿ ਸਾਡੇ ਰਜਾਈਆਂ ਤੋਂ ਬਿਨਾਂ ਨਹੀਂ ਅੰਦਰ ਬੈਠ ਹੁੰਦਾ, ਠੰਡ ਬਹੁਤ ਲੱਗਦੀ ਆ ਤੇ ਹਵਾ ਚੱਲੀ ਜਾਂਦੀ ਆ ਠੰਡੀ ਠੰਡੀ। ਤੇ
ਮੰਮਾ, ਮੰਜਾ ਡਾ ਦੋ।
ਮੰਜਾ ਡਾਉਣਾ।
ਫੋਨ ਆਇਆ ਕਿਸੇ।
ਫੋਨ ਆਇਆ, ਚਲੋ ਮੈਂ ਫਿਰ। ਹਾਂਜੀ ਫਰੈਂਡਸ, ਕੰਮ ਸਾਡੇ ਸਾਰੇ ਨਿਬੜ ਗਏ, ਅਭਿਜੋਤ ਦਾ ਸਿਰ ਵਾਹੁਣ ਤੋਂ ਰਹਿ ਗਿਆ ਤੇ ਮੈਂ ਅਮਰੂਦ ਕੱਟ ਰਹੀ ਹਾਂ। ਮੈਂ ਕਿਹਾ ਅਮਰੂਦ ਖਾਣੇ ਆ, ਫਿਰ ਖਰਾਬ ਹੋ ਜਾਂਦੇ ਨੇ, ਫਿਰ ਸ਼ਾਇਦ ਪਾਪਾ ਸਾਨੂੰ ਬੋਲਦੇ ਨੇ, ਕਹਿ ਦਿੰਦੇ ਤੁਸੀਂ ਖਾਇਆ ਨਾ ਕਰੋ, ਤੁਸੀਂ ਚੀਜ਼ ਗਾਲ ਦਿਆ ਕਰੋ ਰੱਖ ਕੇ। ਫਿਰ ਮੈਂ ਅਭੀ ਨੂੰ ਪੁੱਛਿਆ, ਮੈਂ ਕਿਹਾ ਵੀ ਅਮਰੂਦ ਖਾਊਂਗਾ? ਕਹਿੰਦਾ ਹਾਂਜੀ ਮੰਮਾ ਖਾਊਂਗਾ। ਉਹ ਵੀ ਕਾਲਾ ਨੂਣ ਪਾਓ। ਤੇ ਕੰਮ ਕਾਰ ਸਾਡੇ ਸਾਰੇ ਨਿਬੜ ਚੁੱਕੇ ਨੇ, ਬਸ ਹੁਣ ਅਸੀਂ ਵਿਹਲੇ ਆ। ਹੁਣ ਇਸ ਤੋਂ ਬਾਅਦ ਮੈਂ ਅਭੀ ਦਾ ਸਿਰ ਵਾਹੁਣ ਲੱਗਣਾ ਅਮਰੂਦ ਖਾ ਕੇ।
ਲਓ ਗਾਇਸ, ਤੁਸੀਂ ਵੀ ਖਾ ਲਓ ਅਮਰੂਦ।
Yummy yummy.
Yummy yummy ਅਮਰੂਦ।
ਗਾਇਸ, ਆ ਕੇ ਖਾ ਲਓ।
ਆ ਸਾਈਡ ਪਾਪਾ ਦੇ ਫਰੈਂਡ ਦੇ ਘਰੋਂ ਸਾਗ ਆਇਆ, ਹਜੇ ਦੇਖਿਆ ਨਹੀਂ ਖੋਲ ਕੇ। ਸਾਗ ਆਇਆ, ਇਹਨੂੰ ਸ਼ਾਮ ਨੂੰ ਤੜਕਾਂਗੇ, ਹੁਣ ਇੱਥੇ ਹੀ ਰੱਖ ਦਿੰਦੇ ਆ।
ਪਰ ਮੈਂ ਨਹੀਂ ਖਾਣਾ ਹੈ।
ਨਾ ਸਾਗ ਖਾ ਲਈ ਥੋੜਾ ਜਿਹਾ।
ਨਹੀਂ, ਮੈਂ ਕੋਈ ਸਬਜ਼ੀ ਨਹੀਂ।
ਹਾਂਜੀ ਫਰੈਂਡਸ, ਹੁਣ ਅਸੀਂ ਲੱਗੇ ਅਮਰੂਦ ਖਾਣ। ਅਭੀ ਚੱਕ ਲਾ। ਆ ਜਾਓ ਜੇ ਤੁਸੀਂ ਵੀ ਖਾਣਾ। ਬਹੁਤ ਜ਼ਿਆਦਾ ਮਿਸਰੀ ਵਰਗੇ ਪਏ ਆ ਨਾ, ਇੰਨੇ ਜ਼ਿਆਦਾ ਮਿੱਠੇ, ਇੰਨੇ ਜ਼ਿਆਦਾ ਮਿੱਠੇ ਨੇ। ਇਹ ਸਾਡੇ ਪਾਪਾ ਕੱਲ੍ਹ ਖੰਨੇ ਤੋਂ ਲੈ ਕੇ ਆਏ। ਜਿਹੜੇ ਸਾਡੇ ਅਮਰੂਦ ਆ ਨਾ, ਉਹਨਾਂ ਦੇ ਬੀਜ ਬਹੁਤ ਕੈੜੇ ਨੇ, ਇਹਨਾਂ ਬਿਲਕੁਲ ਸੌਫਟ ਪਏ ਨੇ।
2 ਮਿੰਟ, 2 ਮਿੱਠੂ।
ਜੋ ਜੋ ਨਿਆਣੇ ਬੜੇ ਹੋਈ ਜਾਂਦੇ ਨੇ ਨਾ ਹੁਣ। ਸਹਿਜ ਹੁਣ ਅੱਜ ਟਿਫਨ ਨਹੀਂ ਲੱਗ ਗਈ, ਮੈਨੂੰ ਇੰਨੀ ਟੈਨਸ਼ਨ ਲੱਗੀ ਵੀ ਇਹ ਟਿਫਨ ਨਹੀਂ ਲੱਗ ਗਈ, ਪੈਸੇ ਲੱਗ ਗਏ ਉਹਦੇ ਪਾਪਾ ਤੋਂ। ਕਹਿੰਦੀ ਪਾਪਾ ਅਸੀਂ ਫਰੈਂਡਸ ਨੇ ਇਕੱਠੇ ਹੋ ਕੇ ਪਾਰਟੀ ਕਰਨੀ ਆ।
ਮੈਂ ਵੀ ਕਰਨੀ ਸੀ ਪਰ ਹੁਣ ਬੁਖਾਰ ਚੜ ਗਿਆ।
ਬਹੁਤ ਮਿਸਰੀ ਵਰਗੇ ਪਏ ਨੇ। ਮੈਂ ਵੀ ਕੱਲ੍ਹ ਆਲੂ ਮੰਗਾਏ ਨੇ, ਬਾਹਰ ਭਾਈ ਵੇਚਦਾ ਫਿਰਦਾ। ਮੈਂ ਵੀ ਕੱਲ੍ਹ ਖੰਨੇ ਤੋਂ ਮੰਗਾਏ, ਨਵੇਂ ਆਲੂ ਵੀ ਮੰਗਾਏ ਨੇ। ਅਭੀ ਹੁਣ ਤੂੰ ਸਿਰ ਬਹਾ ਲਈ। ਹੂੰ। ਅਸੀਂ ਅਮਰੂਦ ਪਟਾ ਦੇਣਾ ਕਿਉਂਕਿ ਅਮਰੂਦ ਸਾਡੇ ਤਾਂ ਨਾ ਗਰਮੀਆਂ 'ਚ ਬਹੁਤ ਫਲ ਲੱਗਦਾ, ਪਰ ਸਾਰਾ ਗਲਿਆ ਹੋਇਆ ਲੱਗਦਾ ਏ, ਸੁੰਡ ਪੈ ਜਾਂਦੇ ਨੇ, ਫਿਰ ਸੁੰਡਾਂ ਵਾਲਾ ਰੱਖਣਾ ਨਹੀਂ ਚਾਹੀਦਾ। ਪਟਾ ਕੇ ਨਾ ਕਿੰਨੂ ਵਗੈਰਾ ਦੇਖਾਂਗੇ, ਲਵਾਵਾਂਗੇ, ਜਾਂ ਔਰੇਂਜ ਵਗੈਰਾ ਦਾ ਬੂਟਾ।
ਚਲੋ ਜੀ, ਹੁਣ ਤੁਹਾਨੂੰ ਫੇਰ ਮਿਲਦੇ ਹਾਂ। ਅਸੀਂ ਅਮਰੂਦ ਖਾ ਲਈਏ ਮਾਂ ਪੁੱਤ, ਫਿਰ ਹਜੇ ਮੈਂ ਦਵਾਈ ਲੈਣੀ ਆ। ਕੰਮ ਕਰਕੇ ਵੀ ਮੈਂ ਪੈਣ ਲੱਗੀ, ਹੁਣ ਮੈਂ ਪਾਉਂਗੀ ਥੋੜਾ ਕੁ ਟਾਈਮ। ਉਹ ਵੈਸੇ ਸੌਣਾ ਨਹੀਂ ਹੈਗਾ, ਰੈਸਟ ਕਰੂੰਗੀ, ਫਿਰ ਦਵਾਈ ਲੈ ਕੇ ਫਿਰ ਰੈਸਟ ਕਰਾਂਗੇ। ਹੁਣ ਪਹਿਲਾਂ ਸਿਰ ਬਾਹੂੰਗੀ ਅਮਰੂਦ ਖਾ ਕੇ, ਫਿਰ ਪਹਿਲਾਂ ਦਵਾਈ ਲਊਂਗੀ, ਫਿਰ ਸਿਰ ਬਾਹੂੰਗੀ, ਫਿਰ ਰੈਸਟ ਕਰਾਂਗੇ, ਫਿਰ ਜਾਨੂੰ ਸਹਿਜ ਆ ਜੂਗੀ। ਮੈਂ ਇਕੱਲੀ ਫਰੂਟ ਨਹੀਂ ਖਾ ਸਕਦੀ ਹੈਗੀ। ਅੱਜ ਅਭਿਜੋਤ ਘਰ ਆ ਤਾਂ ਕਰਕੇ ਕੱਟ ਲਿਆ। ਮੇਰੇ ਤਾਂ ਬਹੁਤ ਗਾਲਾਂ ਪੈਂਦੀਆਂ ਨੇ ਵੀ ਤੂੰ ਆਪ ਵੀ ਖਾ ਲਿਆ ਕਰ, ਇਕੱਲੀ ਵੀ ਖਾ ਲਿਆ ਕਰ। ਪਰ ਮੈਂ ਇਕੱਲੀ ਫਰੂਟ ਨਹੀਂ ਖਾ ਸਕਦੀ, ਮੇਰੇ ਨਾਲ ਕੋਈ ਚਾਹੀਦਾ ਹੀ ਚਾਹੀਦਾ ਖਾਣ ਨੂੰ।
ਬ੍ਰੇਕਿੰਗ ਨਿਊਜ਼, ਮੰਮਾ ਨੂੰ ਚੜ ਗਿਆ ਬੁਖਾਰ, ਹੁਣ ਪਏ ਆ, ਖੰਘ ਜ਼ੁਕਾਮ ਹੋਇਆ ਪਿਆ। ਮੰਮਾ ਦੱਸੋ ਬਈ ਕੀ ਹੋਇਆ?
ਫੀਵਰ ਹੋ ਗਿਆ, ਜ਼ੁਕਾਮ ਹੋ ਗਿਆ ਕਾਫੀ ਜ਼ਿਆਦਾ। ਸਵੇਰੇ ਥੋੜਾ ਥੋੜਾ ਜਿਹਾ ਸੀਗਾ, ਹੁਣ ਜ਼ਿਆਦਾ ਹੋ ਗਿਆ। ਹੁਣ ਬੁਖਾਰ ਵੀ ਹੋ ਗਿਆ, ਹੱਡ ਪੈਰ ਬਹੁਤ ਦੁਖਦੇ ਨੇ। ਹੁਣ ਉੱਠਣ ਨੂੰ ਜੀਅ ਨਹੀਂ ਕਰ ਰਿਹਾ ਹੈਗਾ।
ਦਵਾਈ ਖਾਓ, ਕਹਿੰਦੀ ਸੀ ਨਾ ਕੱਪੜੇ ਪਾ ਲਓ, ਕੱਪੜੇ ਪਾ ਲਓ।
ਪਾਏ ਹੋਏ ਨੇ, ਮੋਟਾ ਸੂਟ ਪਾਇਆ ਹੋਇਆ।
ਹੁਣ ਤਾਂ ਪਾਇਆ ਹੋਇਆ, ਫੇਰ ਪਹਿਲਾਂ ਤਾਂ ਨਹੀਂ ਪਾਇਆ ਹੋਇਆ ਸੀ।
ਪਾਇਆ ਹੀ ਹੋਇਆ ਸੀਗਾ, ਕੱਲ ਵੀ ਮੋਟਾ ਹੀ ਸੀਗਾ। ਆ ਤਾਂ ਹੁਣ ਸਾਰਿਆਂ ਨੂੰ ਹੋ ਕੇ ਹਟੂਗਾ, ਹੁਣ ਅਭੀ ਹੋ ਕੇ ਹਟਿਆ, ਹੁਣ ਮੇਰੀ ਵਾਰੀ ਆ। ਪਹਿਲਾਂ ਤੂੰ ਹੋ ਕੇ ਹਟੀ ਆ।
ਮੈਨੂੰ ਤਾਂ ਖੰਘ ਜ਼ੁਕਾਮ ਹੋਇਆ ਸੀ।
ਹਾਂ, ਫਿਰ ਇਹ ਸਾਰਿਆਂ ਨੂੰ ਹੋ ਕੇ ਹਟੂਗਾ। ਇੱਕ ਨੂੰ
ਅੱਛਾ, ਜਦ ਮੈਨੂੰ ਹੋਇਆ ਹੈ ਜਦ ਤਾਂ ਮੈਨੂੰ ਗਾਲਾਂ ਕੱਢਦੇ ਸੀ।
ਇਹ ਫਿਰ ਇੱਕ ਨੂੰ ਹੋ ਜਾਂਦਾ, ਸਾਰਿਆਂ ਨੂੰ ਹੋ ਕੇ ਹਟਦਾ ਏ।
ਤੇ ਸਹਿਜ ਨੂੰ ਸਭ ਤੋਂ ਪਹਿਲਾਂ ਹੋਇਆ ਸੀ।
ਤੇ ਤੂੰ ਤਾਂ ਕੱਪੜੇ ਨਹੀਂ ਸੀ ਪਾਉਂਦਾ।
ਸਹਿਜ ਤੋਂ ਬਾਅਦ ਮੈਨੂੰ ਹੋਇਆ, ਮੈਨੂੰ ਹੋਇਆ ਹੀ ਹੋਇਆ, ਉਹ ਤੋਂ ਬਾਅਦ ਹੁਣ ਮੰਮਾ ਨੂੰ ਵੀ ਹੋ ਗਿਆ।
ਹੱਡ ਪੈਰ ਜ਼ਿਆਦਾ ਦੁਖਦੇ ਨੇ, ਹੱਡ ਪੈਰ ਤੰਗ ਬਹੁਤ ਕਰਦੇ। ਇੱਕ ਕੋਲਡ ਇੰਨਾ ਤੰਗ ਕਰਦਾ ਏ ਬਹੁਤ ਜ਼ਿਆਦਾ। ਹੁਣ ਤਾਂ ਐਂ ਜੀ ਕਰਦਾ ਬਸ ਵੀ ਨਿਕਲਾਂ ਨਾ, ਹੱਡ ਲੱਤਾਂ ਬਾਹਾਂ ਟੁੱਟਦੀਆਂ ਨੇ।
ਹੋਰ ਘੱਟ ਲਾ ਲਾ।
ਦਿਖਾਵਾਂ ਤੈਨੂੰ ਵਿੱਚ?
ਹਾਂ ਨਾ।
ਕਿੱਦਾਂ ਖਾਣਾ?
ਅਸੀਂ ਅੱਜ ਦੁਪਹਿਰ ਦੇ ਮੈਂ ਤੇ ਅਭਿਜੋਤ ਪੈ ਗਏ, ਫਿਰ ਮੰਮੀ ਦਾ ਫੋਨ ਆ ਗਿਆ। ਮਾੜੀ ਜਿਹੀ ਅੱਖ ਲੱਗੀ ਸੀਗੀ ਮੇਰੀ, ਫਿਰ ਮੰਮੀ ਦਾ ਫੋਨ ਆ ਗਿਆ, ਫਿਰ ਮੇਰੇ ਮੁੜ ਕੇ ਅੱਖ ਨਹੀਂ ਲੱਗੀ। ਉਸ ਤੋਂ ਬਾਅਦ ਫਿਰ ਮੈਨੂੰ ਕੋਲਡ ਹੋ ਗਿਆ। ਸਹਿਜ ਆਈ ਆ ਜਦ ਹੋ ਗਿਆ, ਜਦੇ ਬੁਖਾਰ ਹੋ ਗਿਆ ਸਹਿਜ ਆਏ ਤੋਂ 3:30 ਵਜੇ। ਬੁਰਾ ਹਾਲ ਹੋਇਆ ਪਿਆ ਹੁਣ ਤਾਂ ਮੇਰਾ, ਦਰਦ ਇੰਨਾ ਹੋ ਰਿਹਾ ਏ। ਅੱਜ ਵੈਨ ਕਿੰਨੇ ਵਜੇ ਆਈ ਆ ਸਹਿਜ ਸਵੇਰੇ? ਉਹੀ ਟਾਈਮ ਆਈ ਆ ਨਾ।
ਅੰਕਲ ਲੇਟ ਆਉਂਦਾ ਯਾਰ ਥੋੜਾ ਜਿਹਾ।
ਕਿਹੜਾ ਅੰਕਲ ਆਇਆ ਸੀ?
ਵਧੀਆ ਗੱਲ ਆ ਫਿਰ।
ਫੇਰ ਆਪਾਂ ਮੈਨੂੰ ਮੰਮਾ ਲੇਟ ਠਾ ਲਿਆ ਕਰੋ।
ਮੈਂ ਵੀ ਜਾਇਆ ਕਰਨਾ, ਮੈਂ ਵੀ ਬਾਇਆ ਕਰਨਾ, ਜਲਦੀ ਉੱਠਿਆ ਕਰਨਾ।
ਕੱਲ੍ਹ ਨੂੰ ਤਾਂ ਤੂੰ ਜਾਏਗਾ ਹੀ।
ਹਾਂ ਫਿਰ।
ਕੱਲ੍ਹ ਵਾਈਟ ਡਰੈਸ ਪਾ ਕੇ ਜਾਣੀ ਆ।
ਹੂੰ।
ਹਾਏ ਕੋਲਡ ਹੋ ਗਿਆ ਮੈਨੂੰ, ਮੈਂ ਕੱਪੜੇ ਕਿਵੇਂ ਧੋਊਂਗੀ, ਜ਼ਿਆਦਾ ਹੋ ਜਾਂਦਾ ਪਾਣੀ 'ਚ ਹੱਥ ਪਾਏ ਤੋਂ ਬਿਨਾਂ।
ਹੂੰ।
ਕੱਲ੍ਹ ਨੂੰ ਕੱਪੜੇ ਧੋਣੇ ਪੈਣੇ ਆ, ਡਰੈਸਾਂ।
ਹੂੰ।
ਆਏ।
ਚਲੋ ਬਾਏ।
ਬੁਰਾ ਹਾਲ ਹੋ ਜਾਂਦਾ ਬੰਦੇ ਦਾ। ਹਾਂਜੀ ਫਰੈਂਡ, ਟਾਈਮ ਹੋ ਗਿਆ 8:30 ਹੋਣ ਵਾਲੇ ਆ ਜੀ। ਰੋਟੀ ਪਾਣੀ ਸਾਡਾ ਹੋ ਗਿਆ ਤੇ ਸਹਿਜ ਮਾਂਜ ਰਹੀ ਆ ਭਾਂਡੇ। ਤੇ ਸਹਿਜ ਦੇ ਪਾਪਾ ਕੋਲ ਅੱਜ ਬਰਾਤ ਆ, ਉਹਨਾਂ ਨੇ ਆਉਣਾ, ਲੇਟ ਆਉਣਗੇ, ਤੜਕੇ ਤੱਕ ਆਉਣਗੇ। ਤੇ ਕੋਲਡ ਮੈਨੂੰ ਪੂਰਾ ਹੋ ਚੁੱਕਿਆ ਏ ਤੇ ਬਾਕੀ ਦੇਖਦੇ ਆ, ਹੁਣ ਮੈਡੀਸਿਨ ਲੈ ਕੇ ਪਾਉਂਗੀ ਵੀ ਰੈਸਟ ਜੀ ਮਿਲ ਜੂਵੇ। ਤੇ ਬਾਕੀ ਅੱਜ ਦਾ ਵਲੌਗ ਬਸ ਇੰਨਾ ਹੀ ਬਣਿਆ ਹੈ, ਹੋਰ ਜ਼ਿਆਦਾ ਨਹੀਂ ਬਣਿਆ ਹੈਗਾ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਓ ਜੀ। ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਪਤਾ ਨਹੀਂ ਕੀ ਗੱਲ ਆ, ਬਿਮਾਰੀਆਂ ਜਿਹੜਾ ਪਿੱਛਾ ਹੀ ਨਹੀਂ ਛੱਡਦੀਆਂ ਹੈਗੀਆਂ, ਨਵੀਂ ਤੇ ਨਵੀਂ ਬਿਮਾਰੀ ਲੱਗੀ ਰਹਿੰਦੀ ਆ। ਹੁਣ ਮੈਂ ਕੋਲਡ ਦੀ ਮੈਡੀਸਨ ਮੰਗਾਈ ਨਹੀਂ ਕਿਉਂਕਿ ਸ਼ਾਇਦ ਪਾਪਾ ਆਏ ਨਹੀਂ ਹੈਗੇ, ਤੇ ਬਾਕੀ ਘਰੇ ਪਈ ਆ ਇੱਕ, ਉਹ ਲਊਂਗੀ ਮੈਂ। ਦੇਖਦੇ ਆ ਜੇ ਉਹਦੇ ਨਾਲ ਫਰਕ ਪੈ ਗਿਆ, ਨਹੀਂ ਤਾਂ ਫਿਰ ਕੱਲ੍ਹ ਨੂੰ ਮੰਗਵਾਉਣੀ ਪੈਣੀ ਆ। ਤੇ ਬਾਕੀ ਜਿਹੜੀ ਮੈਡੀਸਨ ਆ ਉਹ ਤਾਂ ਖਾਣੀ ਓ ਖਾਣੀ ਆ। ਤੇ ਕੱਲ੍ਹ ਨੂੰ ਇਹਨਾਂ ਨੇ ਸਕੂਲ ਵੀ ਜਾਣਾ। ਜ਼ਿਆਦਾਤਰ ਲੱਤਾਂ 'ਚ ਬਹੁਤ ਦਰਦ ਹੋ ਰਿਹਾ, ਲੱਤਾਂ ਟੁੱਟਦੀਆਂ ਜਾ ਰਹੀਆਂ ਨੇ, ਬਾਡੀ ਪੇਨ ਕਰਦੀ ਆ। ਤੇ ਚਲੋ ਜੀ, ਬਾਕੀ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆ ਐਂਡ, ਤੇ ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਨਵੀਂ ਜੀ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.